ਮੇਰਾ ਕਵਲਜੀਤ ਕੌਰ ਨਾਂ ਹੈ। ਇਹ ਮੇਰਾ ਘਰ ਵਾਲਾ ਮੈਨੂੰ ਤਿੰਨ ਚਾਰ ਸਾਲ ਤੋਂ ਬਹੁਤ ਮਾਰਦਾ ਕੁੱਟਦਾ ਸੀ। ਮੈਨੂੰ ਕਹਿੰਦਾ ਪੇਕਿਆਂ ਤੋਂ ਪੈਸੇ ਲੈ ਗਿਆ। ਮੈਂ ਇੱਕ ਨਾ ਲੱਖ ਰੁਪਈਆ ਦਿੱਤਾ, ਇੱਕ ਨਾ ਪੰਜਾਹ ਪੰਜਾਹ ਹਜ਼ਾਰ ਦਿੱਤਾ, ਇੱਕ ਨਾ ਫਿਰ ਲੱਖ ਦਿੱਤਾ, ਤਿੰਨ ਲੱਖ ਦੇ ਦਿੱਤਾ। ਉਸ ਤੋਂ ਬਾਅਦ ਇਹਨੇ ਪੰਜ ਲੱਖ ਦੀ ਫੇਰ ਮੰਗ ਕਰ ਲਈ। ਮੇਰਾ ਭਰਾ ਪਰਦੇਸਾਂ 'ਚ ਰਹਿੰਦਾ, ਮੇਰਾ ਪਿਓ ਨਹੀਂ ਹੈਗਾ। ਮੇਰਾ ਭਰਾ ਮੈਂ ਜ਼ਮੀਨ ਗਹਿਣੇ ਪਾ ਕੇ ਗਿਆ ਪਰਦੇਸਾਂ 'ਚ। ਇਹ ਬੰਦੇ ਨੇ ਸਾਡੀ ਹੈਲਪ ਕਰਨ ਦੀ ਬਜਾਏ ਸਾਡੇ ਤੋਂ ਪੰਜ ਲੱਖ ਰੁਪਈਆ ਮੰਗਦਾ ਸੀ। ਕਹਿੰਦਾ ਨਹੀਂ ਤਾਂ ਨਹਿਰ 'ਚ ਛਾਲ ਮਾਰ ਕੇ ਮਰ ਜਾਓ, ਨਹੀਂ ਤਾਂ ਮੇਰੇ ਘਰ ਨਾ ਵੜਿਓ, ਨਹੀਂ ਤਾਂ ਮੈਂ ਤੁਹਾਨੂੰ ਗੋਲੀਆਂ ਮਾਰ ਕੇ ਮਾਰ ਦੂੰ। ਮੈਂ ਤੁਹਾਨੂੰ ਇਹੋ ਜਿਹੀ ਸਜ਼ਾ ਦਊਂਗੀ, ਤੁਹਾਡੀਆਂ ਸੱਤ ਪੀੜ੍ਹੀਆਂ ਯਾਦ ਰੱਖਣਗੀਆਂ। ਜੇ ਮੇਰੇ ਮਾਂ ਪਿਓ ਨੂੰ ਦੱਸਿਆ ਤੇ ਚਾਚੇ ਤਾਇਆਂ ਨੂੰ ਦੱਸਿਆ, ਮੇਰੀ ਕਿਸੇ ਨੇ ਨਹੀਂ ਸੁਣੀ। ਮੇਰੀ ਤੇ ਮਾਂ ਵੀ ਮੇਰੇ ਹੱਥੋਂ ਚਲ ਗਈ, ਐਂਡ ਤੇ ਨੇ ਗੋਲੀਆਂ ਮਾਰ ਕੇ ਮੁਕਾ ਦਿੱਤੀ। ਮੇਰਾ ਪੂਰਾ ਭਰ ਭਰਾ ਪਰਦੇਸਾਂ ਚ ਕਮਾਈ ਕਰਦਾ ਰਿਹਾ ਸੀ, ਪਰ ਰੁਪਈਆ ਰੁਪਈਆ ਜੋੜ ਕੇ ਕਿੱਦਾਂ ਦੇ ਦਿੰਦੇ? ਗਰੀਬ ਬੰਦਾ ਕਿੱਥੋਂ ਪੈਸੇ ਦਿੰਦਾ ਇਹਨੂੰ? ਇਹਦੀਆਂ ਗੱਡੀਆਂ ਚੱਲਦੀਆਂ, ਨੌਕਰੀਆਂ ਨੇ, ਸਾਨੂੰ ਕਦੀ ਨਹੀਂ ਕੋਈ ਰੁਪਈਆ ਦਿੱਤਾ, ਤਾਂ ਇਹਨੂੰ ਕਿੱਥੋਂ ਦੇ ਦਿੰਦੇ? ਨਿਸ਼ਾਨ ਸਿੰਘ ਉਹਦਾ ਨਾਂ ਹੈ। ਇਹ ਫਿਰੋਜ਼ਪੁਰ ਰਹਿੰਦਾ, ਚੰਡੀਗੜ੍ਹ ਡਿਊਟੀ ਕਰਦਾ ਹੈ। ਇੱਥੇ ਮੇਰੇ ਪੇਕੇ ਆ। ਇਹਨੇ ਮੈਨੂੰ ਘੱਲਿਆ ਹੀ ਪੰਜ ਲੱਖ ਰੁਪਈਆ ਲੈ ਗਿਆ। ਇਹਨੇ ਮੈਨੂੰ ਰਾਤ ਕੁੱਟਿਆ ਮਾਰਿਆ, ਫਿਰ ਇਹਨੇ ਮੈਨੂੰ ਘਰੋਂ ਘੱਲਿਆ, ਪੈਸੇ ਲੈ ਕੇ ਹੀ ਆਈ। ਕੱਲ ਮੇਰੇ ਮਗਰ ਆ ਗਿਆ, ਸਾਨੂੰ ਨਹੀਂ ਪਤਾ ਇਹ ਕੱਲ ਕਿੱਦਾਂ ਆ ਗਿਆ ਕਿੱਦਾਂ ਨਹੀਂ। ਇਹ ਮੈਨੂੰ ਆਣ ਕੇ ਮਾਰਨ ਕੁੱਟਣ ਲੱਗ ਗਿਆ। ਕਹਿੰਦਾ ਪੈਸੇ ਨਹੀਂ ਹੋਏ ਨਾ ਤੇ ਮੇਰੇ ਨਾਲ ਐਵੇਂ ਹੀ ਚੱਲ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਪੈਸੇ ਲੈ ਕੇ ਆਉਂਗੀ, ਮੈਂ ਨਹੀਂ ਜਾਣਾ, ਤੂੰ ਫੇਰ ਮੈਨੂੰ ਮਾਰੇਗਾ। ਇੰਨੀ ਗੱਲ ਹੋਈ, ਇਹ ਮੈਨੂੰ ਮਾਰਨ ਕੁੱਟਣ ਲੱਗਾ। ਮੇਰੀ ਮਾਂ ਨੇ ਕਿਹਾ ਤੂੰ ਮੇਰੇ ਘਰ ਆ ਕੇ ਮੇਰੀ ਧੀ ਨੂੰ ਕਿਵੇਂ ਮਾਰਿਆ ਇਹਨੇ? ਇੰਨੀ ਗੱਲ ਤੋਂ ਮੇਰੀ ਮਾਂ ਤੇ ਗੋਲੀ ਚਲਾਤੀ। ਇਹਨੇ ਮੇਰੇ ਗੋਲੀ ਚਲਾਈ, ਮੇਰੇ ਤੇ ਨਹੀਂ ਲੱਗੀ, ਇਹ ਭੱਜ ਗਿਆ ਬਾਅਦ ਚੋਂ ਬੰਦਾ, ਇਹ ਖਲੋਤਾ ਨਹੀਂ ਇੱਥੇ। ਇਹਨੇ ਸਾਡਾ ਕੱਖ ਨਹੀਂ ਰਹਿਣ ਇਹਨੇ ਸਾਡਾ ਸਾਰਾ ਕੁਝ ਉਜਾੜਤਾ ਹੀ। ਗਰੀਬ ਕਿੱਥੋਂ ਕਮਾਈ ਦਈ ਜਾਈਏ ਭਰਾ ਦੀ ਇਹਨੂੰ? ਮੇਰਾ ਇੱਕ ਬੱਚਾ, ਉਹਨੂੰ ਵੀ ਨਹੀਂ ਇਹ ਮੰਨਦਾ, ਉਹਨੂੰ ਵੀ ਕੁੱਟ ਕੇ ਘਰੋਂ ਕੱਢ ਦਿੰਦਾ ਏ। ਰਾਤ ਨੂੰ ਦਸ ਦਸ ਵਜੇ ਕੁੱਟ ਕੇ ਮੇਰੇ ਪੁੱਤ ਨੂੰ ਬਾਹਰ ਕੱਢ ਦਿੰਦਾ। ਮੈਨੂੰ ਇਨਸਾਫ ਚਾਹੀਦਾ, ਗੋਲੀ ਦਾ ਬਦਲਾ ਗੋਲੀ ਹੋਣਾ ਚਾਹੀਦਾ ਹੈ। ਤੇ ਮੇਰੀ ਮਾਂ ਦਾ ਸਿਵਾ ਮੱਚਦਾ, ਤੇ ਇਹਦਾ ਵੀ ਸਿਵਾ ਮੱਚੇ। ਮੈਨੂੰ ਗੋਲੀ ਦਾ ਬਦਲਾ ਗੋਲੀ ਨਾਲ ਹੀ ਚਾਹੀਦਾ ਹੈ ਬਸ।
ਇਹ 'ਚ ਸੀਗਾ ਕਿ ਆਪਣਾ ਨਿਸ਼ਾਨ ਸਿੰਘ ਪੁੱਤਰ ਦਰਬਾਰਾ ਸਿੰਘ, ਇਹਦੀ ਜਿਹੜੀ ਸੱਸ ਸੀਗੀ ਉਹਦਾ ਸੀ ਜਗੀਰ ਕੌਰ ਨਾਂ, ਤੇ ਨਾਲ ਕਮਲਜੀਤ ਨਾਲ ਇਹ ਵਿਆਹ ਹੋਇਆ ਸੀਗਾ। ਤੇ ਇਹ ਜਿਹੜਾ ਸੀਗਾ ਨਿਸ਼ਾਨ ਸਿੰਘ, ਇਹ ਪੈਸੇ ਲੈਣ ਦਾ ਆਦੀ ਸੀਗਾ ਵੀ ਇਹਨੇ ਪਹਿਲੇ ਵੀ ਪੰਜ ਲੱਖ ਦੇ ਰੁਪਏ ਡਿਮਾਂਡ ਕੀਤੀ ਸੀ ਆਪਣੇ ਸੱਸ ਸਹੁਰੇ ਦੇ ਉੱਪਰੋਂ, ਉਹਨਾਂ ਨੇ ਤਿੰਨ ਲੱਖ ਦੇ ਦਿੱਤਾ ਸੀ, ਦੋ ਲੱਖ ਰਹਿ ਗਿਆ ਸੀਗਾ। ਤੇ ਕੱਲ੍ਹ ਫਿਰ ਇਸੀ ਸਬੰਧ ਦੇ ਵਿੱਚ ਜਿਹੜੀ ਉਹਦੀ ਲੜਕੀ ਸੀਗੀ ਨ- ਜਗੀਰ ਕੌਰ ਦੀ ਕਮਲਜੀਤ ਕੌਰ, ਉਹ ਆਪਣੇ ਪੇਕੇ ਇੱਥੇ ਘਰੇ ਆ ਗਈ ਸੀਗੀ ਆਪਣੀ ਬੱਚੀ ਨੂੰ ਨਾਲ ਲੈ ਕੇ, ਤੇ ਇਹ ਉਹਦੇ ਪਿੱਛੇ ਪਿੱਛੇ ਆ ਗਿਆ, ਉਸ ਤੋਂ ਪੈਸੇ ਲੈਣ ਵਾਸਤੇ ਆ ਗਿਆ। ਤੇ ਇਹਦੀ ਮਾਂ ਦੇ ਨਾਲ ਜਿਹੜੀ ਸੀਗੀ, ਇਸ ਜਿਹੜੀ ਇਹਦੀ ਸੱਸ ਸੀਗੀ, ਤੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹਨੇ ਆਪਣਾ ਜਿਹੜਾ ਰਿਵਾਲਵਰ ਕੱਢ ਕੇ ਤੇ ਉਹਦੇ ਛਾਤੀ ਤੇ ਗੋਲੀ ਮਾਰੀ ਤੇ ਉਹ ਪ- ਜਾ ਕੇ ਹਸਪੀਟਲ 'ਚ ਉਹਦੀ ਜਾ ਕੇ ਡੈਥ ਹੋ ਗਈ। ਇਹਦੇ ਉੱਪਰ ਐਫ ਆਈ ਆਰ ਅਸੀਂ ਲੌਜ ਕੀਤੀ ਹੈਗੀ ਹੈ ਤਿੰਨ ਸੌ ਦੋ ਦੇ ਵਿੱਚ ਤੇ ਉਹਦੀ ਭਾਲ ਜਾਰੀ ਹੈਗੀ ਹੈ। ਜਿਸ ਵੇਲੇ ਵੀ ਕੋਈ ਸਬੂਤ ਵਗੈਰਾ ਅਸੀਂ ਸਾਰੇ ਇਕੱਠੇ ਕਰ ਰਹੇ ਹਾਂ, ਉਹਦੇ ਵੀ ਕਾਲ ਡਿਟੇਲਸ ਵਗੈਰਾ ਦੇਖ ਰਹੇ ਹਾਂ, ਉਹ ਦੇਖ ਰਹੇ ਹਾਂ ਤੇ ਜਿਸ ਤਰ੍ਹਾਂ ਵੀ ਹੋਏਗਾ ਤੁਹਾਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਾਂਗੇ ਆਪਾਂ।